ਫਾਈਨਲੀ ਗੱਡੀ ਆਪਣੀ ਰੈਡੀ ਹੋ ਚੁੱਕੀ ਆ। ਵਲੌਗ ਤੁਹਾਨੂੰ ਘੈਂਟ ਲੱਗਿਆ। ਟੇਪਾਂ ਮਾਰੀਆਂ ਪਈਆਂ ਨੇ ਪੱਟੂਆਂ ਨੇ, ਕਹਿੰਦੇ ਵੀ ਲੱਭ ਨਾ ਲੈਣ ਕਿਤੇ, ਲੁਕਣ ਮੀਚਾ ਖੇਡਦੇ ਆ ਸਾਡੇ ਨਾਲ। ਅਸੀਂ ਕਿਤੇ ਫਿਰ ਲੁਕਣ ਮੀਚਾ ਖੇਡਣ ਦਿੰਦੇ ਆ ਮਿੱਤਰੋ? ਬਸ ਆਹ ਤਾਰ ਨੂੰ ਤਾਂ ਹੀ ਗੱਡੀ ਦੀ ਸ਼ੋਅ ਘਟਦੀ ਜਾਈ ਜਾਂਦੀ ਸੀ। ਇਹ ਲੱਗਣਾ ਉਰੇ, ਇਹ ਇੱਥੇ ਆਊਗਾ ਲੋਟ। ਚੱਕੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਮਿੱਤਰੋ ਸਵਾਗਤ ਆ, ਜਿਹਦੇ ਵਿੱਚ ਜਮਾਂ ਹੀ ਨਵਾਂ ਮਾਡਲ ਲਿਆਂਦਾ ਆਪਾਂ ਗੱਡੀ ਦਾ, ਤੇ ਕਿਵੇਂ ਅਸੈਂਬਲ ਕਰਨਾ, ਕਿਵੇਂ ਫਿੱਟ ਕਰਨਾ, ਕਿਵੇਂ ਆਹ ਜਿਹੜੀ ਤਾਰ ਆ ਤੇ ਇਹਦੇ ਨਾਲ ਸਟੀਅਰਿੰਗ ਕਿਵੇਂ ਜੋੜਨਾ, ਅੱਜ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਈ ਜਾਊਗੀ ਮਿੱਤਰੋ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਬਹੁਤ ਸੋਹਣੀ ਜੀਪ ਆਪਾਂ ਅਸੈਂਬਲ ਕਰਨ ਲੱਗੇ ਆ, ਜਿਹਦੇ ਵਿੱਚ ਵਾਈਟ ਤੇ ਗ੍ਰੀਨ ਕਲਰ ਦੀਆਂ ਲਾਈਨਾਂ ਨੇ। ਇਹਨੂੰ ਕਿਵੇਂ ਅਸੈਂਬਲ ਕਰਨਾ, ਕਿਵੇਂ ਇਹਦੇ ਟਾਇਰ, ਕਿਵੇਂ ਇਹਦਾ ਸਟੀਅਰਿੰਗ, A ਤੋਂ ਲੈ ਕੇ Z ਤੱਕ ਤੁਹਾਨੂੰ ਸਾਰੀ ਗੱਲ ਸਮਝਾਈ ਜਾਊਗੀ ਮਿੱਤਰੋ। ਤੇ ਕਰੀਏ ਰੈਡੀ ਫਿਰ? ਹਾਂਜੀ, ਸਾਰੇ ਰੈਡੀ ਹੋ? ਸਿੱਖਿਓ ਜਰੂਰ ਕਿਵੇਂ ਟਾਇਰ, ਸਾਰਾ ਕੁਝ। ਗਲਤੀ ਹੋ ਜਾਂਦੀ ਹੈ, ਮੁੜ ਕੇ ਫਿਰ ਆਪਾਂ ਆਪਣੀ ਚੀਜ਼ ਖਰਾਬ ਕਰ ਬੈਠਦੇ ਆ। ਆਹ ਜਿਹੜਾ ਜਿੰਨਾ ਵੀ ਸਪੇਅਰ ਪਾਰਟ ਇਹਦੇ ਵਿੱਚੋਂ ਨਿਕਲਦਾ, ਇਹਨੂੰ ਸਾਰੇ ਨੂੰ ਸਾਂਭ ਕੇ ਰੱਖਿਆ ਕਰੋ। ਇਹਦੀਆਂ ਚਾਬੀਆਂ ਨੂੰ A ਤੋਂ ਲੈ ਕੇ Z ਤੱਕ, ਮੇਰਾ ਤਾਂ ਇੱਕ ਨਿਕਲਦੀ ਆ, ਇੱਕ ਸ਼ਾਇਦ ਟਰੈਕਟਰ ਦੀ ਹੋਣੀ ਆ। ਸਾਰਾ ਸਮਾਨ ਤੁਸੀਂ A ਤੋਂ ਲੈ ਕੇ Z ਤੱਕ ਸਾਂਭ ਕੇ ਰੱਖਣਾ ਮਿੱਤਰੋ। ਹੁਣ ਜਿਹੜੀ ਇਹ ਗੱਡੀ ਹੈਗੀ ਆ, ਇਹਦੇ ਚਾਰੇ ਟਾਇਰ ਜ਼ੋਰ ਮਾਰਦੇ ਆ। ਇਹ ਕੋਈ ਵੱਡੀ ਗੇਮ ਨਹੀਂ ਹੈਗੀ, ਕੋਈ ਬਾਹਲਾ ਉਲਝਣੇ ਵਾਲਾ ਕੰਮ ਨਹੀਂ ਹੈਗਾ। ਜਿਵੇਂ ਹੁਣ ਇਹਦਾ ਪਾਰਟ ਆ, ਇਹ ਉਹਦੇ ਵਿੱਚ ਆਪਾਂ ਜੋੜਨ ਲੱਗੇ ਆ ਤੇ ਕੈਮਰਾਮੈਨ ਜਸਕੀਰਤ ਸਾਡੇ ਪਹੁੰਚ ਚੁੱਕੇ ਨੇ। ਲਓ ਜੀ ਜਸਕੀਰਤ, ਵਾਸ਼ਲ ਨਹੀਂ ਪਾਉਣੀ, ਕੁਝ ਨਹੀਂ ਪਾਉਣਾ ਮੈਂ। ਲਓ, ਕੱਲਾ ਬੰਦਾ ਅੱਜ ਤੁਹਾਨੂੰ ਕੱਲਾ ਹੀ ਕੱਸ ਕੇ ਦਿਖਾਊਂਗਾ। ਵੈਸੇ ਤੁਸੀਂ ਆਪਣਾ ਦੋ ਜਣੇ ਕੱਸਿਆ ਕਰੋ। ਇੱਧਰ ਹੀ ਮੈਂ ਦੂਜਾ ਟਾਇਰ ਕੱਸ ਦੇਣਾ। ਚੱਕੋ ਜੀ, ਦੋਨੇ ਟਾਇਰ ਕੱਸੇ ਗਏ। ਹੁਣ ਇੱਧਰਲੀ ਸਾਈਡ ਆਉਣ ਲੱਗਿਆ ਮੈਂ। ਕੀ ਕਰਨਾ, ਜਿਹੜੀ ਆਹ ਵਾਸ਼ਲ ਆ, ਇਹ ਅੱਗੇ ਪੈਣੀ ਹੈ, ਠੀਕ ਆ ਪ੍ਰਧਾਨ? ਫਿਰ ਨਟ ਕੱਸਣਾ। ਦੇਖੋ, ਵਾਸ਼ਲ ਪੈ ਗਈ। ਜਿਹੜਾ ਬਲੂ ਵਾਲਾ ਪਾਰਟ ਆ, ਇਹ ਬਾਹਰ ਰੱਖਣਾ, ਆਹ ਅੰਦਰਲੀ ਸਾਈਡ ਰੱਖਣਾ। ਲਓ ਜੀ, ਡਨ ਹੋ ਗਈ ਇੱਧਰ ਗੱਲਬਾਤ। ਇਹਨੂੰ ਆਪਾਂ ਕਸਾਂਗੇ ਬਾਅਦ ਚ, ਪਹਿਲਾਂ ਹਲਕਾ ਜਿਹਾ ਕੱਸ ਕੇ ਛੱਡ ਦੇਣਾ, ਠੀਕ ਆ? ਹੁਣ ਆ ਗਈ ਗੱਲਬਾਤ ਇੱਧਰ ਦੀ। ਇੱਧਰ ਆ ਜਾਓ ਸਰ। ਲਓ ਜੀ, ਹੁਣ ਆਪਾਂ ਇੱਧਰੋਂ ਕੱਸਤਾ ਇਹਦੇ ਨਾਲ ਦੀ ਟਾਇਰ। ਹੁਣ ਆਪਾਂ ਲਾਉਣ ਲੱਗੇ ਆ ਇੱਧਰਲਾ ਟਾਇਰ। ਤੇ ਮਾੜਾ ਮੋਟਾ ਜ਼ੋਰ ਮਾਰਨਾ ਪੈਂਦਾ ਤਾਂ ਮਾੜਾ ਜਿਹਾ ਹਲਕਾ ਜਿਹਾ ਮਾਰ ਲੈਣਾ।
ਇੱਕ ਇਹਦੀਆਂ ਮੋਟਰਾਂ ਨੇ ਨਾ ਜਿਹੜੀਆਂ, ਉਹਨਾਂ ਦਾ ਧਿਆਨ ਰੱਖਿਆ ਕਰੋ ਭਰਾ ਬਣ ਕੇ। ਲੋ ਵੀ ਮਿੱਤਰੋ, ਸਾਰੇ ਨਟ ਕੱਸਤੇ, ਜਿਹਦੇ ਵਿੱਚ ਅਸੀਂ ਆਪਣਾ ਇਹਦਾ ਟਾਇਰ ਲਾਇਆ ਆ ਲੌਕ ਦੇ ਵਿੱਚ, ਇਹਦਾ ਲੌਕ ਫਸਾਇਆ ਟਾਇਰ ਦਾ। ਉਸ ਤੋਂ ਬਾਅਦ ਟਾਇਰ ਅੰਦਰ ਗਏ, ਉਧਰੋਂ ਉਹਦੀ ਰੋਡ ਨੂੰ ਫੜ ਕੇ ਰੱਖਣਾ, ਇੱਧਰ ਬਰਾਬਰ ਰੋਡ ਰਹੇ, ਜਿਹੜੀ ਆ ਰੋਡ ਨਹੀਂ ਆਉਂਦੀ। ਇਹਨੂੰ ਜੇ ਨਟ ਕਸਣ ਲੱਗੇ ਤੁਹਾਡਾ ਨਟ ਘੁੰਮਦਾ ਹੁੰਦਾ ਤਾਂ ਉਰੇ ਨਾ ਪਲਾਸ ਨਾਲ ਪਕੜ ਕਰ ਲਿਆ ਕਰੋ, ਇਹਨੂੰ ਫੜ ਕੇ ਰੱਖੋ, ਫਿਰ ਆਹ ਨਟ ਕਸਿਆ ਜਾਂਦਾ। ਇਹ ਵੀ ਇਸ਼ੂ ਆ ਜਾਂਦਾ ਕਿ ਵੀਰੇ ਅਸੀਂ ਨਟ ਕੱਸਦੇ ਹਾਂ, ਘੁੰਮੀ ਜਾਂਦਾ। ਇੱਥੋਂ ਲੌਕ ਮਾਰ ਲਓ ਉਹਦਾ, ਪਲਾਸ ਨਾਲ ਜ਼ੋਰ 'ਚ ਹੀ ਦੂਏ ਬੰਦੇ ਨੂੰ ਕਹ ਫੜ ਕੇ ਰੱਖ, ਫਿਰ ਆਹ ਨਟ ਕੱਸ ਲਓ, ਠੀਕ ਆ। ਚਾਰੇ ਟਾਇਰ ਡਨ ਹੋ ਗਏ। ਹੁਣ ਅਗਲੇ ਸਟੈਪ ਵੱਲ ਵਧਦੇ ਹਾਂ ਆਪਾਂ, ਸਟੀਅਰਿੰਗ ਵੱਲ ਨੂੰ, ਵੀ ਸਟੀਅਰਿੰਗ ਕਿਵੇਂ ਕੱਸਣਾ, ਕਿਵੇਂ ਲਾਉਣਾ, ਉਸ ਚੀਜ਼ ਦੀ ਤੁਹਾਨੂੰ ਸਮਝ ਆਉਣੀ ਗੱਲਬਾਤ। ਆਹ ਜਿਵੇਂ ਰੈੱਡ ਜਾਂ ਬਲੈਕ, ਇਹ 'ਚ ਇੱਕ ਤਾਰ ਕੱਢੀ ਹੁੰਦੀ ਆ, ਤੁਸੀਂ ਇੱਕੋ ਤਾਰ ਇਹਦੇ ਵਿੱਚ ਲਾਉਣੀ ਆ। ਦੇਖੋ, ਇਹ ਮੈਨੂੰ ਲੱਗਦਾ ਮਾਨ ਨੇ ਲਾਤੀ ਹੋਣੀ ਆ। ਜਿਵੇਂ ਆਹ ਚੀਜ਼ ਬਾਹਰ ਹੋ ਗਈ ਪਹਿਲਾਂ, ਆਹ ਬਸ ਵਿੱਚੋਂ ਲਾ ਦੇਣੀ ਆ, ਡਨ। ਉਹ ਤੋਂ ਬਾਅਦ ਇਹਨੂੰ ਬੰਦ ਕਰ ਲਓ ਗੱਡੀ ਨੂੰ। ਹੁਣ ਕੱਲਾ ਕੱਲਾ ਪਾਰਟ ਲਾਉਣ ਵੇਲੇ ਆਪਾਂ ਚੈੱਕ ਕਰਨਾ। ਹੁਣ ਇੱਕ ਵੀਰ ਨਾਲ ਮੇਰੀ ਕੱਲ੍ਹ ਗੱਲ ਹੋਈ ਸੀ। ਹੁਣ ਜਿਹੜਾ ਇਹਦਾ ਸਟੀਅਰਿੰਗ ਆ, ਇਹ ਹੈਗਾ ਲੌਕ ਵਾਲਾ। ਜਿਵੇਂ ਜਿਹੜੀਆਂ ਛੋਟੀਆਂ ਗੱਡੀਆਂ ਹੁੰਦੀਆਂ ਨੇ, ਉਹਨਾਂ ਦੇ ਨਟ ਹੁੰਦੇ ਨੇ, ਇਹਦੇ ਲੌਕ ਆ। ਤੇ ਹੁਣ ਕੀ ਕਰਨਾ, ਪਹਿਲਾਂ ਇਹਦਾ ਸਟੀਅਰਿੰਗ ਚੱਕ ਲਓ। ਸਟੀਅਰਿੰਗ ਚੱਕ ਕੇ ਇਹਨੂੰ ਖੋਲ੍ਹ ਲਓ, ਇਹਦੇ ਇੱਧਰਲੋਂ ਲੌਕ ਵੀ ਖੋਲ੍ਹ ਲਓ ਵੀ ਤਾਂ ਕਿ ਇਹਨੂੰ ਪਤਾ ਲੱਗੀ ਜਾਵੇ। ਹੁਣ ਆਹ ਸਪੋਰਟਸ ਵਾਲਾ, ਜਿਵੇਂ ਆਹ ਮੂੰਹ ਇੱਧਰ ਨੂੰ, ਜਿਹੜਾ ਹੁਣ ਆਹ ਪਾਰਟ ਆ ਦੇਖੋ, ਇਹਦੇ ਵਿੱਚ ਗਲੀਆਂ ਨੇ ਇੱਕ, ਦੋ, ਤਿੰਨ, ਇਹਦੇ ਵਿੱਚ ਪੱਤੀਆਂ ਨੇ, ਇਹ ਪੱਤੀਆਂ ਉੱਥੇ ਕੁ ਫਸਾਉਣੀਆਂ ਨੇ ਜਿੱਥੇ ਕੁ ਉਹਦੀ ਜਗ੍ਹਾ ਹੈਗੀ ਆ। ਕੰਮ ਸੌਖਾ ਬਹੁਤ ਆ, ਅਲਝਿਆ ਨਾ ਕਰੋ ਭਰਾ ਬਣ ਕੇ। ਲੋ, ਹੁਣ ਇੱਕ ਵਾਰ ਇਹਨੂੰ ਸਟਾਰਟ ਕਰੋ।
ਚਲੋ।
ਲਓ ਵੀ ਮਿੱਤਰੋ, ਲੌਕ ਲੱਗ ਗਿਆ। ਆ ਦੇਖੋ, ਉਹਦੇ ਦੋਏ ਮੂੰਹ ਇੱਥੋਂ ਨਿਕਲੇ ਤਾਂ ਕਿ ਕੜਕ ਦੇ ਕੇ ਡਨ ਆਵਾਜ਼, ਹਨਾ। ਹੁਣ ਇਹਨੂੰ ਘੁਮਾ ਕੇ ਦੇਖ ਲਓ, left right, left right, done, okay report ਹੋ ਗਈ। ਹੁਣ ਅਗਲਾ ਸਟੈਪ ਕੀ ਕਰਨਾ, ਆਪਾਂ ਚੈੱਕ ਕਰ ਲਿਆ ਵੀ ਹਾਰਨ ਹੂਰਨ ਓਕੇ ਵੱਜਦਾ। ਉਸ ਤੋਂ ਬਾਅਦ ਇਹਦੇ ਨਾਲ ਹੈਗਾ ਮੂਹਰੇ ਬੰਪਰ, ਜਿਸ ਕੀ ਤੇ ਬੰਪਰ ਤੇ ਆ ਜਾ। ਇੱਕ ਵੀਰ ਨਾਲ ਕੱਲ੍ਹ ਗੱਲ ਹੋਈ, ਉਹ ਕਹਿੰਦਾ ਮੈਨੂੰ ਤਾਰ ਨਹੀਂ ਲੱਭਦੀ ਵੀਰੇ ਬੰਪਰ ਦੀ। ਆਹ ਦੇਖੋ, ਇਹਦੇ ਵਿੱਚ ਹੁੰਦੀ ਆ, ਗਲੀ ਜਿਹੀ ਦੇ ਵਿੱਚ ਹੁੰਦੀ ਆ, ਕਈ ਵਾਰੀ ਤੁਸੀਂ ਉਹ ਟੇਪ ਲਾਉਣ ਲੱਗੇ ਵਿੱਚ ਵੜ ਜਾਂਦੀ ਹੁੰਦੀ ਆ। ਭਰਾ ਬਣ ਕੇ ਇੱਕ ਧਿਆਨ ਰੱਖਿਆ ਕਰੋ ਯਾਰ, ਜਦੋਂ ਨਿਆਣੇ ਕੋਲ ਹੁੰਦੇ ਨੇ ਨਾ, ਉਦੋਂ ਨਾ ਕੱਸਿਆ ਕਰੋ। ਨਿਆਣੇ ਵਿੱਚ ਪੰਗੇ ਲਈ ਜਾਂਦੇ ਨੇ, ਨਿਆਣਿਆਂ ਨੇ ਕੋਈ ਨਾ ਕੋਈ ਸ਼ਰਾਰਤ ਕਰ ਜਾਣੀ ਆ, ਫਿਰ ਤੁਹਾਡੀ ਚੀਜ਼ ਨੂੰ ਖਰਾਬੀ ਹੋਊਗੀ, ਬੱਚਾ ਕਹੂਗਾ ਮੈਨੂੰ ਦੁਬਾਰਾ ਨਵੀਂ ਲਿਆ ਕੇ ਦਿਓ। ਤਾਂ ਕਰਕੇ ਇਹਨੂੰ ਪਿਆਰ ਸੇ ਥੋੜ੍ਹਾ ਕੰਮ ਲੈਣਾ ਬਾਹਰ ਚੀਜ਼ ਤੋਂ, ਠੀਕ ਆ।
ਹੁਣ ਆਪਾਂ ਇਹਦੇ ਦੇਖਣੀਆਂ ਨੇ ਕਿੱਥੇ ਕਿਹੜੀਆਂ ਗਲੀਆਂ ਜਾਂਦੀਆਂ ਨੇ। ਚੀਜ਼ਾਂ ਬਹੁਤ ਧਿਆਨ ਨਾਲ ਚੱਲਣੇ ਵਾਲੀਆਂ ਚੀਜ਼ਾਂ ਨੇ ਬਾਈ। ਚੁੱਕੋ, ਲੌਕ ਲੱਗ ਚੁੱਕਿਆ। ਹੁਣ ਆਪਾਂ ਇਹਦੇ ਲੌਕ ਇਹਦੇ ਵਿੱਚ ਲਾਵਾਂਗੇ, ਇਹਦੇ ਇਹਦੇ 'ਚ ਲੱਗ ਗਏ ਲੌਕ। ਤੇ ਹੁਣ ਲਓ ਵੀ ਮਿੱਤਰੋ, ਤਿੰਨ ਨਟ ਕੱਸਤੇ, ਇੱਕ, ਦੋ, ਤਿੰਨ। ਤੇ ਇਹਨੂੰ ਚੱਕ ਕੇ ਕਿੱਥੋਂ ਰੱਖਿਆ ਜਸਕੀਰਤ ਨੇ? ਇੱਥੋਂ। ਤੁਸੀਂ ਹੁਣ ਜਿਵੇਂ ਮੋਟਰ ਦੇਖੋ ਯਾਰ, ਇਹਦੀਆਂ ਦੋ ਤਾਰਾਂ ਨੇ, 1 ਐਂਡ 2। ਇੱਥੋਂ ਨਹੀਂ ਚੱਕਣਾ, ਮੋਟਰ ਨੂੰ ਛੇੜਨਾ ਨਹੀਂ, ਇੱਥੋਂ ਚੱਕੋ, ਸਾਈਡਾਂ ਤੋਂ ਚੱਕ ਕੇ ਰੱਖੋ। ਇੱਕ, ਦੋ, ਤਿੰਨ, ਤਿੰਨ ਨਟ ਕਸੇ ਜਾਣੇ ਆ। ਆਹ ਪੇਚਕਸ ਲੱਗਦਾ, ਐਂ ਫੜ ਕੇ ਐਂ ਕੱਸਤੇ ਸੀ ਤਿੰਨੇ ਨਟ। ਹੁਣ ਇਹਦੇ ਦੋ ਨਟ ਉੱਪਰ ਵੀ ਨੇ। ਆਹ ਦਿਖਾ ਜਸਕੀਰਤ ਸਿੰਘ। ਉੱਪਰ ਵਾਲੇ ਸੌਖੇ ਨੇ। ਚਲੋ। ਤਾਂ ਜਿੱਥੇ ਟਾਈਟਨੈਸ ਹੀ ਲੱਗ ਗਈ ਨਟ ਦੀ ਵੀ ਟਾਈਟ ਹੋ ਗਿਆ, ਉੱਥੇ ਛੱਡ ਦੋ, ਇਹਨਾਂ ਧੱਕਾ ਨਹੀਂ ਕਰਨਾ। ਲਓ ਜੀ, ਬੰਪਰ ਵੀ ਰੈਡੀ ਹੋਆ। ਬਸ ਇਹਨੂੰ ਮੈਂ ਚਲਾ ਕੇ ਦੇਖਣ ਲੱਗਿਆ ਵੀ ਲਾਈਟਾਂ ਚੱਲ ਪਈਆਂ ਬੰਪਰ ਦੀਆਂ, ਉਹ ਅਸੀਂ ਦੇਖਣ ਲੱਗੇ। ਲਓ ਜੀ, ਸਟਾਰਟ ਕਰਕੇ ਦੇਖੀਏ। ਉਹ ਵਾਹ ਜੀ ਵਾਹ, ਕਿੰਨਾ ਸੋਹਣਾ ਰੰਗ ਆ ਮੂਹਰੋਂ, ਗ੍ਰੀਨ ਕਲਰ, ਯੈਲੋ ਕਲਰ, ਬਹੁਤ ਸੋਹਣਾ ਲੱਗਦਾ। ਲਓ ਜੀ, ਬੰਪਰ ਰੈਡੀ ਆ। ਐਵੇਂ ਧਿਆਨ ਨਾਲ ਕੱਸਣਾ ਭਰਾ ਬਣ ਕੇ, ਠੀਕ ਆ? ਹੋ ਸਕਦਾ ਹੁੰਦਾ ਅਸੈਂਬਲੀ ਲੈ ਜਾਇਆ ਕਰੋ, ਉਹ ਸਭ ਤੋਂ ਵਧੀਆ ਰਹਿੰਦਾ ਕੰਮ, ਠੀਕ ਆ? ਲਓ ਵੀ ਮਿੱਤਰੋ, ਅਗਲਾ ਸਟੈਪ ਤੁਹਾਨੂੰ ਦੱਸਣ ਲੱਗਿਆ। ਸਾਡਾ ਕੈਮਰਾਮੈਨ ਚਲਿਆ ਗਿਆ। ਇਹਦੇ ਆ ਲੌਕ ਹੁੰਦੇ ਨੇ ਟਾਇਰ ਦੇ, ਤੇ ਆਹ ਲੌਕਾਂ ਨੂੰ ਆਹ ਲੌਕਾਂ ਦੇ ਵਿੱਚ ਫਸਾ ਦੇਣਾ ਇਹਨੂੰ। ਆਹ ਦੇਖੋ, ਫਸ ਗਿਆ। ਚੱਕੋ ਜੀ, ਲੱਗ ਗਈ ਪਿੱਛੋਂ ਗੱਡੀ ਹੋ ਗਈ ਆਪਣੀ ready in the steady in the go ਵਾਲੀ ਕੰਮ ਹੋ ਗਿਆ। ਤੇ ਗੱਡੀ ਨੂੰ ਥੋੜਾ ਸਟਾਰਟ ਕਰੀਏ। ਕਿਉਂ ਪੈਂਦੀ ਹੈ ਧੱਕ ਚੈਂਪੀਅਨ, ਤੇ ਇਹਦਾ ਆਰਡਰ ਨਿਕਲਣਾ ਹੀ ਨਿਕਲਣਾ, ਮੈਨੂੰ ਸਾਰਾ ਪਤਾ। ਹੁਣ ਅਗਲਾ ਸਟੈਪ, ਪਹੁੰਚ ਚੁੱਕੇ ਆਪਾਂ ਸੀਟ ਤੇ। ਸੀਟ ਇਹਦੀ ਕਿਵੇਂ ਕੱਸਣੀ ਆ? ਪਹਿਲਾਂ ਤਾਂ ਐਵੇਂ ਰੱਖੇ ਲਓ ਨਾਰਮਲ, ਕੋਈ ਲੌਕ ਲੂਕ ਦਾ ਇਹਦਾ ਮੈਂ ਬਾਅਦ 'ਚ ਸਮਝਾਉਣਾ ਤੁਹਾਨੂੰ। ਪਹਿਲਾਂ ਇਹਦਾ ਕੱਪੜਾ ਬਾਹਰ ਕੱਢ ਲਓ, ਰੱਖੀ ਗਈ। ਇਹ ਮੈਨੂੰ ਲੱਗਦਾ ਬੱਚੇ ਵੀ ਛੋਟੇ, ਸ਼ਾਇਦ ਦੋ ਬਹਿ ਜਾਣਗੇ ਬਾਈ ਆ ਗੱਡੀ ਦੇ ਵਿੱਚ। ਹੁਣ ਇਹਦੇ ਪਿੱਛੇ ਆ ਲੌਕ ਨੇ, ਇਹਨੂੰ ਆ ਲੌਕਾਂ ਦੇ ਵਿੱਚ ਫਸਾਤਾ। ਹੁਣ ਮੈਂ ਤੁਹਾਨੂੰ ਇਹਦੇ ਦੋਨੇ ਨਟ ਕੱਸ ਕੇ ਦਿਖਾਉਣਾ। ਨਟ ਕਿੱਥੇ ਪਏ ਨੇ ਇਹਦੇ? ਆਹ ਪਏ ਨੇ ਦੋ ਨਟ ਆਪਣੇ ਕੋਲ, ਇੱਕ ਅੱਧਾ ਮੈਨੂੰ ਲੱਗਦਾ ਐਕਸਟਰਾ ਹੀ ਹੁੰਦਾ ਸ਼ਾਇਦ। ਇੱਕ ਨਟ ਆਪਾਂ ਇੱਥੇ ਕਸਾਂਗੇ, ਪਾ ਕੇ ਛੱਡ ਦਿੰਦੇ ਆ। ਇੱਕ ਨਟ ਮਿੱਤਰੋ ਆਪਾਂ ਇਹਦੇ ਤੇ ਕਸਾਂਗੇ ਫਿਰ, ਠੀਕ ਆ। ਹੁਣ ਤੁਹਾਨੂੰ ਮੈਂ ਥੋੜਾ ਟਾਈਮ ਵੀਡੀਓ ਬੰਦ ਕਰਦਾ। ਤੇ ਫਾਈਨਲੀ ਮਿੱਤਰੋ, ਸੀਟ ਆਪਾਂ ਕੱਸ ਦਿੱਤੀ ਆ। ਇੱਕ ਨਟ ਉਰੇ ਲੱਗਿਆ, ਇੱਕ ਨਟ ਉਰੇ ਲੱਗਿਆ। ਹੁਣ ਗੱਲ ਆ ਗਈ ਵੀਲ ਕੱਪਾਂ ਦੀ। ਹੁਣ ਵੀਲ ਕੱਪ ਕਿਵੇਂ ਕੱਸਣਾ, ਤੁਹਾਨੂੰ ਦੱਸ ਦਿੰਦੇ ਆ। ਇਹਦੇ ਆ ਲੌਕ ਲੱਗਿਆ ਹੁੰਦਾ, ਇੱਕ ਤੇ ਦੋ ਤੇ ਤਿੰਨ। ਹੁਣ ਇਹਦੇ ਵਿੱਚ ਦੇਖੋ ਕਿੱਥੇ ਲੌਕ ਬਣੇ ਹੋਏ ਨੇ ਇਹਦੇ, ਇੱਧਰ ਨੂੰ ਹੀ ਬਣੇ ਹੋਏ ਨੇ ਐਂ। ਚੱਕੋ ਜੀ, ਇੱਕ ਪਟਾਕਾ ਪਾਤਾ। ਹੁਣ ਆਪਾਂ ਪਾਉਣ ਲੱਗੇ ਆ ਦੂਜਾ ਪਟਾਕਾ। ਤੇ ਚੱਕੋ ਜੀ, ਤੀਜਾ ਪਟਾਕਾ ਹੈ ਤੇ ਚੌਥਾ ਪਟਾਕਾ ਜੀ। ਲਓ ਜੀ, ਚੈੱਕ ਕਰੋ, ਇਹ ਪਟਾਕਾ ਗਲਤ ਚੱਲ ਗਿਆ। ਇੱਥੇ ਸੀ ਇਹ ਪਟਾਕਾ। ਥੋੜੀ ਮਿਸਟੇਕ ਵੀ ਹੋ ਜਾਂਦੀ ਆ, ਫੁੱਸ ਵੀ ਨਿਕਲ ਜਾਂਦਾ ਕਈ ਵਾਰੀ ਪਟਾਕਾ, ਕਿ ਨਹੀਂ? ਤੇ ਉਸ ਤੋਂ ਬਾਅਦ ਗੱਲ ਕਰਦੇ ਆ ਪਿੱਛੇ ਚਲਾਉਣ ਦੀ। ਇਹਦੇ ਪਟਾਕੇ ਦੇ, ਇਹਦੇ ਹੈਗੇ ਨੇ ਇੱਥੇ ਗਲੀਆਂ ਹੈ। ਨਹੀਂ ਵੀ ਮਿੱਤਰੋ, ਇਹ ਇੱਥੇ ਚੱਲਣਾ ਸੀ ਇਹ। ਡਨ। ਉਸ ਤੋਂ ਬਾਅਦ ਇਹ ਚੱਲਣਾ ਇੱਕ ਉਰੇ ਪਟਾਕਾ। ਇਹ ਬੈਠ ਕੇ, ਬੈਠ ਕੇ, ਬੈਠ ਕੇ, ਬੈਠ ਕੇ ਇਹ ਇੱਥੇ ਆਊਗਾ ਲੋਟ। ਚੱਕੋ ਜੀ, ਜੇ ਤੁਹਾਨੂੰ ਲੱਗਦਾ ਹੁੰਦਾ ਥੱਲੇ ਇੱਕ ਅੱਧੀ ਤਾਰ ਲਮਕ ਰਹੀ ਆ, ਤਾਂ ਉਹਨੂੰ ਥੱਲੇ ਟੇਪ ਮਾਰ ਲਿਆ ਕਰੋ। ਉਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਇਹਦੇ ਸ਼ੀਸ਼ਿਆਂ ਦੀ। ਗਾਣਾ ਕਹਿੰਦੇ ਉਹੀ ਜੈਜੀ ਬੀ ਦਾ, ਆਇਆ ਮੈਂ ਗੱਡੀ ਮੋੜ ਕੇ, ਆਇਆ ਮੈਂ ਗੱਡੀ ਮੋੜ ਕੇ, ਹੈ ਬਈ। ਇਹ ਮੈਂ ਲਾ ਕੇ ਬਣਾਉਣਾ ਵੀਡੀਓ। ਵੈਸੇ ਲੱਗ ਗਿਆ ਲੌਕ, ਡਨ। ਉਸ ਤੋਂ ਬਾਅਦ ਉਧਰਲਾ ਵੀ ਲੌਕ ਉਰੇ ਲਾ ਦਿੰਦੇ ਆਪਾਂ। ਦੇਖੋ ਜੀ, ਇਹ ਵੀ ਡਨ। ਕਿਵੇਂ ਲੱਗੀ ਗੱਡੀ ਤੇ ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੁਹਾਡਾ ਇੰਨਾ ਕੁ ਫਰਜ਼ ਬਣਦਾ। ਤੁਸੀਂ ਕਿਤੋਂ ਵੀ ਚੀਜ਼ ਬਾਏ ਕਰ ਲਓ, ਜਿੱਥੋਂ ਮਰਜ਼ੀ ਲੈ ਲਓ ਚੀਜ਼, ਤੇ ਤੁਹਾਨੂੰ ਸਿੱਖਣਾ ਤਾਂ ਇੱਥੋਂ ਸਿੱਖੋ ਹੋ ਬਾਈ। ਇੱਕ ਚੀਜ਼ ਦਾ ਤਾਂ ਹੀ ਗੱਡੀ ਦੀ ਸ਼ੋਅ ਘਟਦੀ ਜਾਈ ਜਾਂਦੀ ਸੀ। ਇਹ ਲੱਗਣਾ ਉਰੇ, ਇਹਦੀ ਪਹਿਲਾਂ ਤਾਰ ਲੱਭਦੇ ਆ, ਤਾਰ ਉਹਦੇ ਵਿੱਚ ਹੋਊਗੀ ਤੇ ਇਹਦੀ ਤਾਰ ਇਹਦੇ ਨਾਲ ਜੋੜੀ ਜਾਊਗੀ ਤੇ ਇੱਥੇ ਵੀ ਇੱਕ ਇੱਕ ਨਟ ਲੱਗੂਗਾ। ਮਜ਼ਬੂਤੀ ਦਾ ਪੂਰਾ ਧਿਆਨ ਰੱਖਿਆ ਗਿਆ ਗੱਡੀ ਵਾਲਿਆਂ ਨੇ। ਤੇ ਆਹ ਪਏ ਨੇ ਨਟ, ਮੈਂ ਵੀ ਕਿਹਾ ਵੀ ਨਟ ਵੱਧ ਰਹੇ ਨੇ। ਤੇ ਹੁਣ ਆਹ ਤਾਰ ਲੱਭਦੇ ਆ, ਇਹ ਤਾਰ ਕਿੱਥੇ ਆ? ਇਸ ਚੀਜ਼ ਨੂੰ ਘਬਰਾਇਆ ਨਾ ਕਰੋ, ਇੱਥੇ ਹੀ ਹੁੰਦੀਆਂ ਨੇ ਤਾਰਾਂ ਇਹਦੀਆਂ। ਪਹਿਲਾਂ ਦੇਖ ਲਿਆ ਕਰੋ ਰੱਖ ਕੇ। ਜਿਵੇਂ ਹੁਣ ਆਹ ਤਾਰ ਉਰੇ ਰੱਖੀ ਗਈ ਤੇ ਮੈਂ ਖੂਫੀਆ ਦਿਮਾਗ ਲਾਇਆ ਤੇ ਆਪਾਂ ਕੀ ਕਰਨਾ, ਜਿਹੜੀ ਆਹ ਰੀੜ ਆ, ਇਹਨੂੰ ਇਹਦੇ ਵਿੱਚ ਜੀ ਸਿੱਟਣਾ, ਡਨ। ਉਸ ਤੋਂ ਬਾਅਦ ਇਹਨੂੰ ਉਰੇ ਰੱਖਣਾ। ਉਸ ਤੋਂ ਬਾਅਦ ਜਿਹੜੀ ਤੁਹਾਡੀ ਰੀੜ ਆ, ਆਹ ਪਹੁੰਚ ਚੁੱਕੀ ਹੈ ਤੇ ਮੈਨੂੰ ਰੀੜ ਏ ਨਾ ਲੱਭੇ ਯਾਰ। ਮੈਂ ਕਿਹਾ ਵੀ ਆਹ ਕੀ ਬੈਨੀਪਾਲ ਦੀਆਂ ਗੱਲਬਾਤ ਹੋ ਗਈ, ਆਹ ਰੱਖੀ ਪਈ ਆ।
ਟੇਪਾਂ ਮਾਰੀਆਂ ਪਈਆਂ ਨੇ ਪੱਟੂਆਂ ਨੇ, ਕਹਿੰਦੇ ਵੀ ਲੱਭ ਨਾ ਲੈਣ ਕਿਤੇ, ਲੁਕਣ ਮੀਚਾ ਖੇਡਦੇ ਆ ਸਾਡੇ ਨਾਲ। ਅਸੀਂ ਕਿਤੇ ਫਿਰ ਲੁਕਣ ਮੀਚਾ ਖੇਡਣ ਦਿੰਦੇ ਆ ਮਿੱਤਰੋ? ਬਸ ਆਹ ਤਾਰ ਨੂੰ ਆਹ ਤਾਰ ਨਾਲ ਜੋੜ ਦੋ, ਲੁਕਣ ਮੀਚਾ ਜਿਵੇਂ ਤੁਸੀਂ ਜਿੱਤ ਹੀ ਜਾਣਾ ਫਿਰ। ਤੇ ਇਹੀ ਸਵਾਦ ਹੈ ਇਹਨੂੰ ਗੱਡੀ ਨੂੰ ਕਸਣ ਦਾ, ਤੇ ਨਜ਼ਾਰੇ ਨਾਲ ਫ੍ਰੀ ਮਾਈਂਡ ਹੋ ਕੇ ਗੱਡੀ ਕਸਿਆ ਕਰੋ ਤੇ ਸਿੱਖ ਲਿਆ ਕਰੋ ਕਿਵੇਂ ਕਸਣੀ ਆ। ਹੁਣ ਉਹ ਲੱਗ ਗਿਆ ਆਪਣਾ, ਤੇ ਤੁਸੀਂ ਇਹਨੂੰ ਇੱਥੇ ਥੋੜੀ ਹਲਕੀ ਜਿਹੀ ਟੇਪ ਮਾਰ ਦਿਆ ਕਰੋ ਤਾਂ ਕਿ ਤਾਰ ਲਮਕਦੀ ਨਾ ਰਹੇ। लो जी, फाइनली कैसे लगा प्रीत आपको ये हमारी कसी हुई गाड़ी हिंदी के साथ है? अच्छा लगा आपको? मॉडल अच्छा है ये गाड़ी का?
हाँ, हाँ, पूरे नट लगेगा।
कि कहाँ नट लगेगा? ओ my God, आपने बता दिया जी, हम अभी नट लगा देंगे, कोई चक्कर वाली बात नहीं। हमारे पास नट पड़े हैं अभी, ये हम पहले वीडियो में बोल के हटे हैं, अभी नट लगेगा एक। ਲਓ ਵੀ ਪ੍ਰੀਤ ਕਹਿੰਦਾ ਇੱਥੇ ਲਿਆ ਪ੍ਰੀਤ, ਆ ਦੇਖੋ, ਆ ਲੱਗ ਗਿਆ ਇੱਕ ਨਟ ਇਹਦੇ, ਤਾਂ ਕਿ ਇਹਦੀ ਮਜ਼ਬੂਤੀ ਰਹੇ। ਤੇ ਹੁਣ ਇਹ ਪ੍ਰੀਤ, ਆਹ ਨਟ ਨਹੀਂ ਹੁੰਦੇ ਨਾ ਕਈ ਗੱਡੀਆਂ ਦੇ ਵੀ, ਆਹ ਚੀਜ਼ ਸਟਰੋਂਗ ਕਰਤੀ ਇਹਨਾਂ ਨੇ, ਆਹ ਚੀਜ਼ ਨਹੀਂ ਹਿੱਲਦੀ ਇਹਦੇ ਨਾਲ। ਬਹੁਤ ਤਗੜੀ ਗੱਡੀ, ਬਹੁਤ ਘੈਂਟ ਗੱਡੀ ਆ।
ਬਾਕੀਆਂ ਦੇ ਲੌਕ ਹੀ ਹੁੰਦੇ ਨੇ ਬਸ,
ਬਹੁਤ ਜ਼ਿਆਦਾ ਮਜ਼ਬੂਤ ਗੱਡੀ ਆ ਮਿੱਤਰੋ। ਆਹ ਮਾਡਲ ਚੱਕ ਲਓ ਤੁਸੀਂ। ਫਾਈਨਲੀ ਗੱਡੀ ਆਪਣੀ ਰੈਡੀ ਹੋ ਚੁੱਕੀ ਆ। ਵਲੌਗ ਤੁਹਾਨੂੰ ਘੈਂਟ ਲੱਗਿਆ, ਜਰੂਰ ਸ਼ੇਅਰ ਕਰਿਓ। ਜਿਹੜੇ ਭਰਾਵਾਂ ਨੂੰ ਨਹੀਂ ਆਉਂਦਾ, ਮਤਲਬ ਕਸਣਾ ਗੱਡੀ ਨੂੰ, ਤਾਂ ਜਰੂਰ ਇਹ ਵੀਡੀਓ ਦੇਖਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ।